ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਸੁਰਜੀਤ ਸਿੰਘ ਠੀਕਰੀਵਾਲ। ਅੱਜ ਆਪਣੇ ਕੋਲੇ ਕਾਫੀ ਚੀਜ਼ਾਂ ਤਿਆਰ ਹੋਈਆਂ। ਇੱਕ ਬੁਗਦੂ, ਸਾਰਾ ਇਹ ਬੁਗਦੂ ਪਿਆ, ਨਾਲ ਆਪਣੇ ਢੋਲਕਾਂ ਪਈਆਂ ਨੇ, ਕਾਟੋ, ਤੇ ਇੱਧਰਲੇ ਪਾਸੇ ਪਏ ਨੇ ਆਪਣੇ ਕੋਲੇ ਕੁੰਡੇ, ਨਾਲ ਫੁੱਲ, ਨਗਾਰੇ, ਤੇ ਇੱਧਰ ਪਿਆ ਆਪਣਾ ਮਲਵਈ ਗਿੱਧਾ, ਮਲਵਈ ਦੇ ਵਜਾਉਣ ਵਾਲੇ ਗਿੱਧੇ ਆਹ ਦੇਖੋ, ਬਿਨਾਂ ਹੱਥੀ ਤੋਂ ਹੁੰਦੇ ਆ। ਤੇ ਬਾਕੀ ਨਗਾਰੇ ਵੀ ਆਪਣੇ ਕੋਲੇ ਹੁੰਦੇ ਨੇ, ਦਿਲ ਰੋਵੇ ਹੋ ਗਏ, ਤੂੰਬੀਆਂ ਉੱਧਰ ਪਈਆਂ ਨੇ ਸਾਰੀਆਂ। ਉੱਪਰ ਪਿਆ ਆਪਣੇ ਕੋਲੇ ਤੌਸ। ਸਾਰੇ ਆਪਾਂ ਤਿਆਰ ਕਰਦੇ ਹਾਂ ਜੀ। ਜਿਹਨੂੰ ਲੋੜ ਹੋਵੇ ਉਹ ਸੰਪਰਕ ਕਰ ਸਕਦਾ ਮੇਰੇ ਨਾਲ। ਸਤਿ ਸ੍ਰੀ ਅਕਾਲ ਜੀ।